ਤੁਸੀਂ ਕੁਝ ਦਿਨ ਪਹਿਲਾਂ ਆਪਣਾ ਬਾਡੀ ਸਰਵਿਸ ਪੈਕ ਯੂਜ਼ ਕੀਤਾ?
ਹਾਂਜੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਵੀਟ ਅਲਰਜੀ ਦੀ ਪ੍ਰੋਬਲਮ ਸੀ ਜੀ।
ਕਿੰਨੀ ਏਜ ਆ ਤੁਹਾਡੀ?
ਮੇਰੀ ਉੱਨੀ ਸਾਲ ਹੈ ਜੀ।
ਉੱਨੀ ਸਾਲ। ਕਦੋਂ ਪਤਾ ਲੱਗਿਆ ਵੀ ਤੁਹਾਨੂੰ ਵੀਟ ਦੀ ਅਲਰਜੀ ਹੈ?
ਮੈਨੂੰ ਚਾਰ ਪੰਜ ਸਾਲਾਂ ਤੋਂ ਪਤਾ ਲੱਗਿਆ ਜੀ।
ਠੀਕ ਹੈ। ਪਹਿਲਾਂ ਕੀ ਕੀ ਪ੍ਰੋਬਲਮ ਆਉਂਦੀਆਂ ਸੀਗੀਆਂ?
ਪਹਿਲਾਂ ਉਲਟੀਆਂ ਲੱਗ ਜਾਂਦੀਆਂ ਸੀਗੀਆਂ ਜੀ, ਢਿੱਡ 'ਚ ਦਰਦ ਹੋਣ ਲੱਗ ਜਾਣਾ, ਉਲਟੀਆਂ ਲੱਗ ਜਾਣੀਆਂ, ਲੈਟਰੀਨਾਂ ਲੱਗ ਜਾਣੀਆਂ, ਬਹੁਤ ਜਾਣੀ ਤਕਲੀਫ 'ਚ ਹੀ ਰਹਿੰਦਾ ਸੀਗਾ ਜੀ।
ਠੀਕ ਹੈ।
ਹਾਂਜੀ।
ਉੱਨੀ ਸਾਲਾਂ ਦਾ ਤਕਲੀਫ 'ਚ ਹੀ ਰਹਿੰਦਾ ਸੀਗਾ?
ਹਾਂਜੀ ਹਾਂਜੀ।
ਠੀਕ ਹੈ, ਤੇ ਕਾਫੀ ਟੈਸਟ ਟੁਸਟ ਕਰਾਏ?
ਹਾਂਜੀ ਹਾਂ, ਵੀਟ ਅਲਰਜੀ ਦਾ ਟੈਸਟ ਕਰਾਇਆ ਸੀਗਾ ਜੀ।
ਉਹਦੇ ਵਿੱਚ ਪਤਾ ਲੱਗਿਆ ਵੀ ਵੀਟ ਤੋਂ ਅਲਰਜੀ ਹੈਗੀ?
ਹਾਂਜੀ।
ਠੀਕ ਹੈ ਜੀ। ਤੇ ਇਹ ਕੁਝ ਸਮਾਂ ਪਹਿਲਾਂ ਤੁਸੀਂ ਆਪਣਾ ਇੱਕ ਬਾਡੀ ਸਰਵਿਸ ਪੈਕ ਯੂਜ਼ ਕੀਤਾ?
ਹਾਂਜੀ।
ਉਹਦੇ ਨਾਲ ਤੁਹਾਨੂੰ ਹੁਣ ਉਹ ਕਿਵੇਂ ਪ੍ਰੋਬਲਮ ਜਿਹੜੀ ਤੁਹਾਡੀ ਹੈਗੀ ਸੀ ਵੀਟ ਅਲਰਜੀ?
ਹਾਂਜੀ ਹਾਂ, ਹੁਣ ਤਾਂ ਸਹੀ ਹੈ ਜੀ, ਵੀਟ ਅਲਰਜੀ ਦੀ ਪ੍ਰੋਬਲਮ ਕੋਈ ਨਹੀਂ ਹੈਗੀ ਹੁਣ ਤਾਂ। ਜਿਵੇਂ ਮੰਨ ਲਓ ਰੋਟੀ ਵੀ ਖਾ ਲਈਦੀ ਹੈ ਕਣਕ ਤੋਂ, ਕਣਕ ਤੋਂ ਬਣੀਆਂ ਕੋਈ ਚੀਜ਼ਾਂ ਵੀ ਖਾ ਲਈਦੀਆਂ ਨੇ, ਸਾਰੀਆਂ ਚੀਜ਼ਾਂ ਖਾ ਲਈਦੀਆਂ ਨੇ, ਤੇ ਹੁਣ ਐਵੇਂ ਨਹੀਂ ਵੀ ਉਲਟੀਆਂ ਲੱਗ ਜਾਣੀਆਂ ਜਾਂ ਪੇਟ ਦਰਦ, ਕੁਝ ਨਹੀਂ ਹੁੰਦਾ ਜੀ, ਸਾਰਾ ਕੁਝ ਠੀਕ ਆ।
ਹੁਣ ਸਭ ਕੁਝ ਠੀਕ ਹੈ ਜੀ।
ਹਾਂਜੀ ਹਾਂ।
ਤੇ ਕਾਫੀ ਭੈਣ ਭਾਈਆਂ ਨੂੰ ਵੀਟ ਅਲਰਜੀ ਹੁੰਦੀ ਹੈਗੀ ਤੇ ਉਹ ਰੈਗੂਲਰ ਦਵਾਈਆਂ ਹੀ ਖਾਂਦੇ ਰਹਿੰਦੇ ਨੇ।
ਹਾਂਜੀ।
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੀ ਸਲਾਹ ਦੇਣਾ ਚਾਹੁੰਦਾ ਜੀ ਵੀ ਮੇਰਾ ਵੀ ਲੱਖਾਂ ਰੁਪਈਆ ਬਰਬਾਦ ਹੋ ਗਿਆ ਇਸ ਚੱਕਰ 'ਚ ਹੀ, ਵਾਧੂ ਅੰਗਰੇਜ਼ੀਆਂ ਦਵਾਈਆਂ ਖਾਧੀਆਂ ਨੇ, ਕੋਈ ਫਰਕ ਨਹੀਂ ਪਿਆ। ਮੈਂ ਤਾਂ ਕਹਿੰਦਾ ਵੀ ਇਹੀ ਪੈਕ ਯੂਜ਼ ਕਰ ਲਓ, ਇਹ ਤਾਂ ਇੱਕ ਹੈਲਥ ਟੌਨਿਕ ਹੈ ਜੀ, ਕੋਈ ਬੰਦਾ ਆਮ ਵੀ ਪੀ ਸਕਦਾ, ਇਕੱਲਾ ਐ ਨਹੀਂ ਵੀ ਜਿਹਨੂੰ ਬਿਮਾਰੀ ਹੈ ਉਹੀ ਪੀਵੇ। ਬੈਸਟ ਹੈ ਜੀ, ਸਭ ਤੋਂ ਰਿਜ਼ਲਟ ਇਹ ਵਧੀਆ ਹੈਗਾ।
ਯਾਨੀ ਤੁਸੀਂ ਸੈਟੀਸਫਾਈ ਹੋ ਆਪਣੇ ਰਿਜ਼ਲਟ ਤੋਂ?
ਹਾਂਜੀ ਹਾਂ, ਸੈਟੀਸਫਾਈ।
ਪੰਜ ਜੂਸ ਬਾਡੀ ਸਰਵਿਸ ਪੈਕ ਹਰ ਇੱਕ ਨੂੰ ਯੂਜ਼ ਕਰਨਾ ਚਾਹੀਦਾ?
ਹਾਂਜੀ ਹਾਂ, ਕਰਨਾ ਚਾਹੀਦਾ ਜੀ।
Thank you ਜੀ।